ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਮਾਰੀ, ਆਪ ਲਿਹੋ ਹਰ ਕਥਾ ਸਿਧਾਰੀ। ਵੈਸਾਖ ਧੀਰਨ ਕਿਉ ਵਾਢਿਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਤਨਾ, ਹਰ ਅਵਿਨਾਸੀ ਓਹ। ਪਲਚ ਪਲਚ ਸਗਲੀ ਮੋਈ, ਝੂਠੈ ਧੰਧੈ ਮੋਹ। ਏਕਸ ਹਰ ਕੇ ਨਾਮ ਬਿਨਾ, ਅੱਗੇ ਲਈਅਹਿ ਖੋਹਿ। ਦਇਓ ਵਿਸਾਰ ਵਿਗੋਚਨਾ, ਪ੍ਰਭ ਬਿਨ ਅਵਰ ਨ ਕੋਇ।
ਪ੍ਰੀਤਮ ਚਰਨੀ ਜੋ ਲਗੇ, ਤਿਨ ਕੇ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲਗੈ, ਜਾ ਸੰਤ ਭੇਟੈ ਹਰ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲਗੈ, ਜਾ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਦਸੂੰ ਪਾਤਸ਼ਾਹਾਂ ਕੀ ਆਤਮਿਕ ਸਰੂਪ ਜਾਗਦੀ ਜੋਤ, ਜਹਾਰਾ ਜਹੂਰ, ਸਰਬ ਕਲਾ ਭਰਪੂਰ, ਹਲਤ ਪਲਤ ਦੇ ਰਾਖੇ, ਰਾਜਾ ਨਾ ਰਾਜ, ਭਾਨਾ ਨਾ ਭਾਨ, ਦੇਵਾ ਨਾ ਦੇਵ, ਉਪਮਾ ਮਹਾਨ। ਐਸੇ ਦੀਨ ਦਿਆਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਕੀ ਵਡਿਆਈ ਹੋਈ ਗੁਰੂ ਰੂਪ ਸਾਧ ਸੰਗਤ ਜੀਓ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਦਇਆ ਮਇਆ ਕਿਰਪਾ ਦੇ ਸਦਕਾ ਚੇਤ ਦਾ ਮਹੀਨਾ ਬਤੀਤ ਹੋਇਆ ਹੈ। ਸੱਚੇ ਪਾਤਸ਼ਾਹ ਦਇਆ ਮਇਆ ਰਹਿਮਤ ਦੇ ਸਦਕਾ ਅੱਜ ਵੈਸਾਖ ਦੇ ਮਹੀਨੇ ਦੀ ਆਰੰਭਤਾ ਹੋਈ ਹੈ।
ਗੁਰਦੇਵ ਸੱਚੇ ਪਾਤਸ਼ਾਹ ਅਪਾਰ ਕਿਰਪਾ, ਰਹਿਮਤ, ਦਇਆ ਮਇਆ ਦੇ ਸਦਕਾ ਜੋ ਇਹ ਵੈਸਾਖ ਦਾ ਮਹੀਨਾ, ਜੋ ਦੂਜਾ ਮਹੀਨਾ ਹੈ, ਪਹਿਲਾ ਮਹੀਨਾ ਚੇਤ, ਦੂਜਾ ਵੈਸਾਖ, ਜੋ ਦੇਸੀ ਮਹੀਨੇ ਗਿਣਦੇ ਆ, ਉਹ ਦੂਜਾ ਮਹੀਨਾ ਗਿਣਿਆ ਜਾਂਦਾ ਹੈ। ਇਸ ਦੇ ਅੰਦਰ ਗੁਰਦੇਵ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, 12 ਮਾਹ ਮਾਝ ਦੇ ਵਿੱਚ ਜੋ ਮਹਾਰਾਜ ਜੀ ਨੇ ਉਚਾਰਨ ਕੀਤਾ, ਜੋ ਵੈਸਾਖ ਦੇ ਮਹੀਨੇ ਸੰਬੰਧੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ, ਜੋ ਮੂਲ ਪਾਠ ਆਪਾਂ ਸਾਰਿਆਂ ਨੇ ਸਰਵਣ ਕੀਤਾ ਹੈ। ਵੈਸਾਖ ਦੇ ਮਹੀਨੇ ਦੀ ਆਰੰਭਤਾ ਦੇ ਅੰਦਰ ਗੁਰਦੇਵ ਬਚਨ ਪਏ ਕਰਦੇ ਨੇ, ਕਹਿੰਦੇ ਵੈਸਾਖ ਦਾ ਮਹੀਨਾ ਉਹਨਾਂ ਜੀਵ ਇਸਤਰੀਆਂ ਵਾਸਤੇ, ਉਹਨਾਂ ਜਿਹੜੀਆਂ ਪ੍ਰਮਾਤਮਾ ਨਾਲੋਂ ਵਿਛੜੀਆਂ ਨੇ, ਵਾਢੀਆਂ ਨੇ, ਉਹਨਾਂ ਨੂੰ ਧੀਰਜ ਕਿਵੇਂ ਬਣੇ? ਜਿਨ੍ਹਾਂ ਨੂੰ ਉਸ ਪਰਮਾਤਮਾ, ਪਤੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਨਾਲੋਂ ਪਿਆਰ ਦਾ ਵਿਛੋੜਾ ਪੈ ਗਿਆ, ਪ੍ਰੇਮ ਦਾ ਵਿਛੋੜਾ ਪੈ ਗਿਆ, ਉਹ ਜੀਵ ਇਸਤਰੀਆਂ ਨੂੰ ਧੀਰਜ ਕਿਵੇਂ ਬਣੇ? ਦਾਤਾਰ ਫੁਰਮਾਨ ਕਰਦੇ ਨੇ, ਵੈਸਾਖ ਧੀਰਨ ਕਿਉ ਵਾਢਿਆ, ਜਿਨਾ ਪ੍ਰੇਮ ਵਿਛੋਹ। ਵੈਸਾਖ ਯਾਨੀ ਵੈਸਾਖ ਦਾ ਮਹੀਨਾ, ਕਿਉਂ ਧੀਰਜ, ਕਿਵੇਂ ਧੀਰਜ ਬਣੇ, ਕਿਵੇਂ ਧੀਰਜ ਕਰਨ? ਕਿਉਂਕਿ ਵਾਢੀਆਂ ਨੇ, ਪਰਮੇਸ਼ਵਰ ਤੋਂ ਵਿਛੜੀਆਂ ਹੋਈਆਂ ਨੇ, ਵਿਛੋਹ ਵਿਛੋੜਾ ਪਿਆ ਹੋਇਆ ਹੈ। ਪ੍ਰੇਮ ਵਿਛੋਹ ਯਾਨੀ ਪ੍ਰੇਮ ਦੀ ਅਣਹੋਂਦ ਹੈ ਉਹਨਾਂ ਦੇ ਹਿਰਦੇ ਦੇ ਅੰਦਰ। ਹਰ ਇੱਕ ਜੀਵ ਇਸਤਰੀ ਵਾਸਤੇ ਵੈਸਾਖੀ ਦਾ ਮਹੀਨਾ ਜਿਹੜਾ ਹੈ, ਉਹ ਰੁੱਤ ਬਦਲਣ ਦੇ ਨਾਲ ਜੋ ਬਾਹਰ ਜਿਹੜਾ ਖੇੜਾ ਆਇਆ ਹੈ, ਰੀਝਾਂ ਵਾਲਾ ਮਹੀਨਾ ਹੁੰਦਾ ਹੈ। ਪਰ ਜਿਹੜੀ ਜੀਵ ਇਸਤਰੀਆਂ ਉਸ ਪਰਮਾਤਮਾ ਤੋਂ, ਪਤੀ ਪਰਮਾਤਮਾ ਤੋਂ ਵਿਛੜੀਆਂ ਹੋਈਆਂ, ਜਿਹੜੀਆਂ ਆਪਣੇ ਪਤੀ ਤੋਂ ਵਿਛੜੀਆਂ ਹੋਈਆਂ, ਉਹਨਾਂ ਦੇ ਦਿਲ ਨੂੰ ਧੀਰਜ ਕਿਵੇਂ ਆਵੇ? ਕਿਉਂਕਿ ਵਿਛੋੜੇ ਦਾ ਬੜਾ ਭਾਰੀ ਦੁੱਖ ਹੈ। ਗੁਰਦੇਵ ਪਵਿੱਤਰ ਬਚਨ ਕਰਦੇ ਨੇ ਬਾਣੀ ਦੇ ਅੰਦਰ, ਇੱਕ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮ ਦੂਖ। ਵਿਛੋੜੇ ਦਾ ਦੁੱਖ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ।
ਉਸ ਵਿਛੋੜੇ ਤੋਂ ਬਿਨਾਂ, ਉਸ ਆਪਣੇ ਪਿਆਰੇ ਪਤੀ ਪਰਮਾਤਮਾ ਤੋਂ ਮਿਲਣ ਤੋਂ ਬਿਨਾਂ ਉਹ ਜੀਵ ਇਸਤਰੀਆਂ, ਮਹਾਰਾਜ ਜੀ ਇੱਕ ਥਾਂ ਬੜਾ ਸੁੰਦਰ ਬਚਨ ਕਰਦੇ ਨੇ, ਕਹਿੰਦੇ ਵਿਛੋੜਾ ਸੁਣੇ ਦੁੱਖ ਵਿਨ ਡਿਠੇ ਮਰੇ ਓਦ। ਵਿਛੋੜਾ ਸੁਣ ਕੇ ਹੀ ਦੁੱਖ ਹੋ ਜਾਂਦਾ ਹੈ। ਪਤੀ ਪਰਮਾਤਮਾ ਪਰਮੇਸ਼ਵਰ ਨੂੰ ਦੇਖੇ ਤੋਂ ਬਿਨਾਂ ਉਹ ਆਤਮਿਕ ਮੌਤ ਮਰਦੀਆਂ ਨੇ। ਬਾਝ ਪਿਆਰੇ ਆਪਣੇ ਬਿਰਹੀ ਨਾ ਧਿਰੋਧ। ਉਹ ਜਿਹੜੀ ਬਿਰਹੀ ਜੀਵ ਇਸਤਰੀ ਹੈ, ਉਹ ਆਪਣੇ ਪਿਆਰੇ ਤੋਂ ਬਿਨਾਂ ਉਹ ਧੀਰਜ ਧਿਰੋਧ, ਧੀਰਜ ਕਿਵੇਂ ਕਰੇ? ਕਿਉਂਕਿ ਵਿਛੜ ਗਈਆਂ ਨੇ। ਉਸ ਪਰਮਾਤਮਾ ਤੋਂ ਵਿਛੜੀਆਂ ਹੋਈਆਂ ਜੀਵ ਇਸਤਰੀਆਂ ਨੂੰ ਧੀਰਜ ਨਹੀਂ ਆਉਂਦਾ, ਕਿਉਂਕਿ ਵਿਛੜੀਆਂ ਧੀਰਜ ਆਵੇ ਵੀ ਕਿਵੇਂ? ਜਿਸ ਨੇ ਧੀਰਜ ਦੇਣੀ ਸੀ, ਸਹਾਰਾ ਬਣਨਾ ਸੀ, ਉਸ ਤੋਂ ਤਾਂ ਵਿਛੜ ਗਈਆਂ। ਪਵਿੱਤਰ ਬਾਣੀ ਦੇ ਬਚਨ ਨੇ, ਜਾ ਕੀ ਧੀਰਕ ਇਸ ਮਨਹਿ ਸਦਾ, ਜਿਹੜੇ ਮਨ ਨੂੰ ਸਹਾਰਾ ਬਣਨਾ ਸੀ, ਧੀਰਜ ਮਿਲਣਾ ਸੀ, ਉਸ ਤੋਂ ਵਿਛੜ ਗਈਆਂ। ਗੁਰਦੇਵ ਸੱਚੇ ਪਾਤਸ਼ਾਹ ਅੱਗੇ ਫਰਮਾਨ ਕਰਦੇ ਨੇ, ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਹਰ ਯਾਨੀ ਹਰੀ ਅਕਾਲ ਪੁਰਖ, ਸਾਜਨ ਪਰਮੇਸ਼ਵਰ ਮਿੱਤਰ ਪਿਆਰਾ, ਪੁਰਖ, ਕਿਉਂਕਿ ਸੰਸਾਰ ਦੇ ਵਿੱਚ ਵਿਚਰਦਿਆਂ ਇਸ ਸੰਸਾਰ ਦੇ ਵਿੱਚ ਜੀਵ ਅਤੇ ਇਸਤਰੀ ਅਤੇ ਪੁਰਸ਼ ਦੋ ਹੁੰਦੇ ਨੇ, ਪਰ ਪਰਮਾਤਮਾ ਤੇ ਸੰਸਾਰ ਦੇ ਵਿੱਚ ਉਸ ਪਰਮਾਤਮਾ ਦੀ ਸਾਰੀ ਜੀਵ ਇਸਤਰੀਆਂ ਹੀ ਨੇ। ਪਵਿੱਤਰ ਬਚਨ ਮਹਾਰਾਜ ਸੱਚੇ ਪਾਤਸ਼ਾਹ ਦਾ ਹੈ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਹੁਣ ਉਸ ਪਰਮਾਤਮਾ ਤੋਂ ਵਿਛੜੀਆਂ ਹੋਈਆਂ ਨੇ, ਉਸ ਤੋਂ ਬੇਮੁਖ ਹੋ ਗਈਆਂ ਨੇ, ਵਿਛੜ ਕੇ ਦੂਰੀ ਪੈ ਗਈ, ਕਿਉਂਕਿ ਲੱਗੀ ਮਾਇਆ ਧੋਹ। ਧੋਹ ਕਹਿੰਦੇ ਨੇ ਛਲ ਨੂੰ, ਧੋਖੇ ਨੂੰ। ਉਹ ਮਾਇਆ ਨੇ ਇਸ ਨੂੰ, ਮੋਹਣੀ ਨੇ ਐਸੇ ਰੂਪਾਂ ਦੇ, ਅਲੱਗ-ਅਲੱਗ ਰੂਪਾਂ ਦੇ ਵਿੱਚ ਛਲ ਲਿਆ। ਵੈਸੇ ਵੀ ਜੀਵ ਜਿਹੜਾ ਹੈ, ਪਵਿੱਤਰ ਬਾਣੀ ਦੇ ਅੰਦਰ ਬਚਨ ਆਉਂਦੇ ਨੇ, ਮਾਇਆ ਮੰਗਦਾ ਹੈ ਬਾਰ-ਬਾਰ, ਮਨ ਤੋਂ ਨਹੀਂ ਵਿਸਰਦੀ, ਪਰਮੇਸ਼ਵਰ ਜੀ ਚਿੱਤ ਨਹੀਂ ਆਉਂਦੇ। ਬਸ ਕਹਿੰਦੇ ਨੇ ਮਾਇਆ ਮਨਹੁ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿੱਤ ਨ ਆਵੇ ਨਾਨਕ ਨਹੀਂ ਕਰਮ। ਕਹਿੰਦੇ ਉਹ ਪਰਮਾਤਮਾ ਯਾਦ ਨਹੀਂ ਆਉਂਦਾ।
ਮਾਇਆ ਮੰਗਦਾ ਹੈ ਬਾਹਰ। ਦਾਤਾਰ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਐਸੇ ਫਰਮਾਨ ਕਰਦੇ ਨੇ, ਸਾਜਨ ਕੌਣ ਹੈ? ਪਾਤਸ਼ਾਹ ਕਹਿੰਦੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਸੱਜਣ ਹੈ, ਜਿਸ ਨੂੰ ਪਵਿੱਤਰ ਬਚਨਾਂ ਦੇ ਅੰਦਰ ਲਿਖਦੇ ਨੇ, ਲੋੜੀਂਦੜਾ ਸਾਜਨ ਮੇਰਾ। ਉਹ ਪਰਮੇਸ਼ਵਰ ਸੱਜਣ ਹੈ। ਸੰਸਾਰ ਦੇ ਅੰਦਰ ਬੜੇ ਮਿੱਤਰ ਬਣਾਉਂਦਾ ਹੈ, ਬੜੀਆਂ ਦੋਸਤੀਆਂ ਪਾਉਂਦਾ ਹੈ ਇਨਸਾਨ, ਪਰ ਉਸ ਪਰਮੇਸ਼ਵਰ ਨੂੰ ਸੱਜਣ ਨਹੀਂ ਬਣਾਉਂਦਾ ਜਿਸ ਦੇ ਨਾਲ ਸਾਰਾ ਸੰਸਾਰ ਹੀ ਸੱਜਣ ਬਣ ਜਾਵੇ। ਪਵਿੱਤਰ ਬਚਨ ਨੇ, ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਇੱਕ ਪਰਮੇਸ਼ਵਰ ਸੱਜਣ ਬਣਾਓ, ਸਾਰਾ ਸੰਸਾਰ ਸੱਜਣ ਬਣ ਜਾਵੇਗਾ। ਤੋ ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਸੱਜਣ ਕੌਣ ਹੈ? ਕਹਿੰਦੇ, ਸੱਜਣ ਸੇ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਮਹਾਰਾਜ ਜੀ ਕਹਿੰਦੇ ਨੇ, ਜਿੱਥੇ ਲੇਖਾ ਮੰਗਣਾ ਉੱਥੇ ਖੜੇ ਹੋ ਜਾਣ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਹੈ। ਹੁਣ ਮਾਇਆ ਤੋਂ ਮਾਇਆ ਦਾ ਛਲ ਕੈਸਾ ਹੈ? ਪਵਿੱਤਰ ਬਚਨ ਮਹਾਰਾਜ ਜੀ ਬਾਣੀ ਦੇ ਅੰਦਰ ਕਰਦੇ ਨੇ, ਪਾਤਸ਼ਾਹ ਫਰਮਾਨ ਕਰਦੇ ਨੇ, ਮਾਈ ਮਾਇਆ ਛਲ। ਕਿਹੋ ਜਿਹਾ ਛਲ ਹੈ? ਕਹਿੰਦੇ, ਤਿਰਨ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਕਹਿੰਦੇ ਤਿਰਨ ਯਾਨੀ ਇੱਕ ਤਿੱਲੇ ਦੀ ਅੱਗ ਦੀ ਤਰ੍ਹਾਂ, ਮੇਘ ਦੀ ਛਾਇਆ, ਬੱਦਲਾਂ ਦੀ ਛਾਂ ਜਿਵੇਂ ਕੁਝ ਸਮੇਂ ਵਾਸਤੇ ਹੁੰਦੀ ਹੈ, ਫਿਰ ਸੂਰਜ ਨਿਕਲ ਜਾਂਦਾ ਹੈ। ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਸ ਤਰ੍ਹਾਂ ਕਿਸੇ ਦਰਿਆ ਦੇ ਅੰਦਰ ਹੜ੍ਹ ਆਇਆ, ਜਲ ਆਇਆ, ਥੋੜੇ ਸਮੇਂ ਬਾਅਦ ਉਹ ਘਟ ਗਿਆ, ਫਿਰ ਪਾਣੀ ਆਪਣੀ ਸਤ੍ਹਾ ਤੇ ਆ ਗਿਆ। ਕਹਿੰਦੇ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਇਹੋ ਜਿਹਾ ਪਰਮੇਸ਼ਵਰ ਸੱਚੇ ਪਾਤਸ਼ਾਹ ਦਾ ਜੋ ਮਾਇਆ ਦਾ ਛਲ ਇਹੋ ਜਿਹਾ ਹੈ। ਪਵਿੱਤਰ ਬਚਨ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਨਸਾਨ ਇਹ ਨਹੀਂ, ਇਸ ਮਾਇਆ ਨੇ ਜਿਨ ਮੋਹੇ ਬ੍ਰਹਮੰਡ ਖੰਡ ਤਾਹੂੰ ਮੈਂ ਪਾਉ। ਹੇ ਪਾਤਸ਼ਾਹ ਜੀ, ਜਿਸ ਨੇ ਖੰਡਾਂ ਬ੍ਰਹਮੰਡਾਂ ਨੂੰ ਮੋਹਿਆ ਹੋਇਆ ਹੈ, ਮੈਂ ਵੀ ਉਸ ਦੇ ਵਿੱਚ ਖਚਤ ਹੋਇਆ ਪਿਆ ਹਾਂ, ਉਸ ਦੇ ਵਿੱਚ ਮੈਂ ਵੀ ਫਸਿਆ ਪਿਆ ਦਾਤਾ ਜੀ। ਕਿਉਂਕਿ ਜਿਹੜੀ ਮਾਇਆ ਅਨੇਕ ਰੂਪਾਂ ਦੇ ਅੰਦਰ, ਕਿਤੇ ਜੜ ਰੂਪ ਦੇ ਅੰਦਰ, ਕਿਤੇ ਚੇਤਨ ਰੂਪ ਦੇ ਅੰਦਰ ਜੀਵ ਨੂੰ ਜਿਹੜੀ ਹੈ ਉਹ ਘੇਰ ਲੈਂਦੀ।
ਇਸ ਨੂੰ ਜਿਹੜੀਆਂ ਉਸ ਪਰਮੇਸ਼ਵਰ ਦੀਆਂ ਦਾਤਾਂ ਜਿਹੜੀ ਦਿੱਤੀਆਂ ਨੇ, ਉਹ ਸੋਹਣੀਆਂ ਲੱਗਦੀਆਂ ਨੇ, ਉਹ ਪਰਮੇਸ਼ਵਰ ਵਿਸਰ ਜਾਂਦਾ ਹੈ। ਹਰ ਸਾਜਨ ਪੁਰਖ ਵਿਸਾਰ ਕੈ। ਦਾਤ ਪਿਆਰੀ ਵਿਸਰਿਆ ਦਾਤਾਰਾ। ਉਹ ਦਾਤਾਂ ਦੇਣ ਵਾਲਾ ਪਰਮੇਸ਼ਵਰ ਪ੍ਰਮਾਤਮਾ ਭੁੱਲ ਗਿਆ। ਦਾਤ ਇਸ ਨੂੰ ਸੋਹਣੀ ਲੱਗਦੀ ਹੈ। ਇਸ ਤਰ੍ਹਾਂ ਜਿਹੜਾ ਮਾਇਆ ਦਾ ਮੋਹ ਇਸ ਨੂੰ ਚਿੰਬੜਿਆ ਪਿਆ ਹੈ। ਕਿਸ ਤਰ੍ਹਾਂ ਚਿੰਬੜਿਆ ਪਿਆ? ਅੱਗੇ ਫਰਮਾਨ ਮਹਾਰਾਜ ਜੀ ਕਰਦੇ ਨੇ, ਪੁੱਤਰ ਕਲਤਰ ਨ ਸੰਗ ਤਨਾ, ਹਰ ਅਵਿਨਾਸੀ ਓਹ। ਪੁੱਤਰ ਪੁੱਤਰ ਕਲੱਤਰ ਇਸਤਰੀ, ਹੋਰ ਜਿਹੜਾ ਸਾਰਾ ਧਨ ਹੈ ਉਹ ਇਸ ਦੇ ਨਾਲ ਨਹੀਂ ਨਿਭਦਾ। ਨਿਭਦਾ ਕੀ ਹੈ? ਕੌਣ ਹੈ ਅਵਿਨਾਸੀ? ਉਹ ਪਰਮਾਤਮਾ ਅਕਾਲ ਪੁਰਖ ਸੱਚੇ ਪਾਤਸ਼ਾਹ, ਉਹ ਅਵਿਨਾਸੀ ਹੈ। ਹੋਰ ਤੇ ਸਾਰੀ ਸ੍ਰਿਸ਼ਟੀ ਜਿਹੜੀ ਇਹਨੂੰ ਵਿਖਦੀ ਹੈ, ਜਿਸ ਦੇ ਨਾਲ ਇਹ ਜ਼ਿਆਦਾ ਜੁੜਿਆ ਹੋਇਆ ਹੈ। ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਣ ਸੋ ਦੂਰ ਪਰਾਨੈ। ਛੋਡ ਜਾਏ ਤਿਸ ਕਾ ਸਰਮ ਕਰੈ, ਸੰਗ ਸਹਾਈ ਤਿਸ ਪਰਹਰੈ। ਗੁਰਦੇਵ ਦੇ ਪਵਿੱਤਰ ਬਚਨ। ਦਾਤਾਰ ਸੱਚੇ ਪਾਤਸ਼ਾਹ ਆਪਣੀ ਸਹਿਜ ਕਿਰਤੀ ਦੇ ਸ਼ਲੋਕਾਂ ਦੇ ਅੰਦਰ ਬੜਾ ਸੁੰਦਰ ਫਰਮਾਨ ਕਰਦੇ ਨੇ, ਕਹਿੰਦੇ ਪੁੱਤ ਕਲੱਤਰ ਇਹ ਸਾਰਾ ਧਨ ਇਤ ਆਦਿਕ ਹੀ ਨਹੀਂ, ਹੋਰ ਬੜੀ ਜਿਹੜੇ ਸ੍ਰਿਸ਼ਟੀ ਸਾਰੀ ਹੈ ਜਿਹੜੀ ਹੈ ਉਹ ਸਾਰੀ ਨਾਸਵੰਤ। ਪਾਤਸ਼ਾਹ ਫਰਮਾਨ ਕਰਦੇ ਨੇ, ਘਟੰਤ ਰੂਪੰ, ਘਟੰਤ ਦੀਪੰ, ਘਟੰਤ ਰਵ ਸਸੀਅਰ ਨਖਿਅਤਰ ਗਗਨੰ। ਕਹਿੰਦੇ ਰੂਪ ਜਿਹੜਾ ਹੈ ਜਵਾਨੀ ਦੇ ਅੰਦਰ, ਉਹ ਰੂਪ ਜਿਹੜਾ ਉਹ ਵੀ ਘਟ ਘਟ ਕੇ ਉਹ ਨਾਸ ਹੋ ਜਾਂਦਾ ਹੈ। ਸੱਤੇ ਦੀਪ ਜਿਹੜੇ ਉਹ ਵੀ ਨਾਸਵਾਨ ਨੇ। ਘਟੰਤ ਰਵ ਯਾਨੀ ਸੂਰਜ, ਉਹ ਵੀ ਕਹਿੰਦੇ ਨਾਸਵਾਨ। ਸਸੀਅਰ ਚੰਦਰਮਾ ਵੀ ਨਾਸਵਾਨ। ਨਖਿਅਤਰ ਤਾਰੇ ਉਹ ਵੀ ਨਾਸਵਾਨ। ਗਗਨ ਆਕਾਸ਼ ਵੀ, ਉਹ ਵੀ ਨਾਸਵਾਨ ਨੇ। ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਘਟੰਤ ਰੂਪੰ, ਘਟੰਤ ਦੀਪੰ, ਘਟੰਤ ਰਵ ਸਸੀਅਰ ਨਖਿਅਤਰ ਗਗਨੰ। ਘਟੰਤ ਬਸਧਾ ਗਿਰ ਤਰਸੀ ਖੰਡੰ। ਕਹਿੰਦੇ ਧਰਤੀ ਜਿਹੜੀ ਉਹ ਵੀ ਨਾਸਵਾਨ ਹੈ। ਗਿਰ ਪਹਾੜ, ਉੱਚੀ ਚੋਟੀ ਵਾਲੇ ਪਹਾੜ, ਉਹ ਵੀ ਨਾਸਵਾਨ। ਤਰ ਦਰਖਤ, ਉੱਚੀ ਚੋਟੀਆਂ ਤੇ ਖੜੇ ਹੋਏ ਦਰਖਤ, ਸਿਖੰਡੰ ਉੱਚੀ ਚੋਟੀ ਵਾਲੇ, ਉਹ ਵੀ ਕਹਿੰਦੇ ਨਾਸਵਾਨ। ਦਾਤਾਰ ਜੀ ਕਹਿੰਦੇ ਨੇ ਘਟੰਤ ਲਲਨਾ, ਜਿੱਥੇ ਮਹਾਰਾਜ ਜੀ ਨੇ ਕਿਹਾ ਨਾ ਪੁੱਤਰ ਕਲੱਤਰ ਨਾ ਸੰਗ ਤਨਾ, ਘਟੰਤ ਲਲਨਾ ਸੁਤ ਭਰਾਤ ਹੀਤੰ। ਲਲਨਾ ਕਹਿੰਦੇ ਨੇ ਇਸਤਰੀ ਨੂੰ, ਸੁਤ ਪੁੱਤਰ ਭਰਾਤ ਭਰਾ, ਹੋਰ ਅਨੇਕ ਪਿਆਰੇ ਮਿੱਤਰ ਪਿਆਰੇ ਜਿਨ੍ਹਾਂ ਨੂੰ ਸੱਜਣ ਬਣਾਇਆ ਹੋਇਆ ਇਹਨਾਂ, ਇਹ ਸਾਰੇ ਹੀ ਨਾਸਵਾਨ। ਘਟੰਤ ਕਨਕ ਮਾਨਕ ਮਾਇਆ ਸਰੂਪ, ਕਹਿੰਦੇ ਇਹ ਜਿਹੜਾ ਕਣਕ ਯਾਨੀ ਸੋਨਾ, ਮਾਣਕ ਜਿਹੜੇ ਕੀਮਤੀ ਪੱਥਰ ਆਦਿਕ, ਮਾਇਆ ਦੇ ਜਿਤਨੇ ਵੀ ਸਰੂਪ ਨੇ ਕਹਿੰਦੇ ਉਹ ਸਾਰੇ ਨਾਸਵਾਨ। ਪਾਤਸ਼ਾਹ ਜੀ, ਜੇ ਸਾਰਾ ਕੁਝ ਨਾਸਵਾਨ ਹੈ, ਕੁਝ ਅਸਥਿਰ ਵੀ ਹੈ, ਕੁਝ ਰਹਿਣ ਵਾਲਾ ਵੀ ਹੈ, ਉਹ ਸਦੀਵੀ ਵੀ ਹੈ। ਦਾਤਾਰ ਜੀ ਕਹਿੰਦੇ ਨੇ ਹੈ ਉਹ ਵੀ ਇੱਕ। ਕੀ ਹੈ ਦਾਤਾ ਜੀ? ਪਾਤਸ਼ਾਹ ਕਹਿੰਦੇ ਨਹਿ ਘਟੰਤ ਕੇਵਲ ਗੋਪਾਲ ਅਚੁੱਤ। ਇੱਕ ਉਹ ਪਰਮਾਤਮਾ ਗੋਪਾਲ ਜੋ ਸਾਰੀ ਧਰਤ ਪ੍ਰਿਥਵੀ ਦੇ ਜੀਵਾਂ ਨੂੰ ਪਾਲਣ ਵਾਲਾ ਹੈ, ਉਹ ਜਿਹੜਾ ਅਸਥਿਰ ਹੈ। ਤੇ ਹੋਰ ਮਹਾਰਾਜ ਜੀ ਕਹਿੰਦੇ ਅਸਥਿਰੰ ਨਾਨਕ ਸਾਧ ਜਨ, ਇੱਕ ਸਤ ਸੰਗਤ ਜਿਹੜੀ ਹੈ ਉਹ ਵੀ ਜਿਹੜੀ ਹੈ ਉਹ ਵੀ ਅਸਥਿਰ ਹੈ। ਦਾਤਾਰ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਤੇ ਜਿਨ੍ਹਾਂ ਚੀਜ਼ਾਂ ਨਾਲ ਤੂੰ ਜੁੜਿਆ ਹੈ, ਪੁੱਤਰ ਕਲੱਤਰ ਨਾ ਸੰਗ ਤਨਾ ਹਰ ਅਵਿਨਾਸੀ ਉਹ, ਕਹਿੰਦੇ ਇਹ ਸਾਰੇ ਨਾਸਵਾਨ ਨੇ। ਪੁੱਤਰ ਹੋਣ ਚਾਹੇ ਇਸਤਰੀ ਹੋਵੇ ਚਾਹੇ ਹੋਰ ਮਾਇਕ ਪਦਾਰਥ ਨੇ, ਇਹ ਸਭ ਕੁਝ ਨਾਲ ਨਹੀਂ ਨਿਭਦਾ। ਬਸ ਨਿਭਦਾ ਇੱਕ ਹਰੀ ਅਕਾਲ ਪੁਰਖ ਅਬਿਨਾਸੀ ਜਿਹੜਾ ਪਰਮਾਤਮਾ ਹੈ, ਉਹੀ ਇਸ ਜੀਵ ਦਾ ਅਸਲ ਸਾਥੀ ਹੈ, ਜਿਸ ਨੂੰ ਗੁਰਦੇਵ ਬਾਣੀ ਦੇ ਅੰਦਰ ਕਹਿੰਦੇ ਨੇ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ, ਜਿਸ ਨੂੰ ਸਿਮਰਨ ਦੇ ਨਾਲ ਇਹਦੀ ਸਾਰੀ ਮਲ ਜਿਹੜੀ ਉਹ ਲਹਿ ਜਾਂਦੀ ਹੈ। ਉਸ ਪਰਮਾਤਮਾ ਉਹ ਇਸ ਜੀਵ ਦਾ ਅਸਲ ਸਾਥੀ ਹੈ।
ਪਲਚ ਪਲਚ ਸਗਲੀ ਮੁਈ, ਝੂਠੈ ਧੰਦੈ ਮੋਹ।
ਸਾਰੀ ਲੋਕਾਈ ਜਿਹੜੀ ਹੈ ਸਗਲੀ, ਸਾਰੀ ਸ੍ਰਿਸ਼ਟੀ ਮਹਾਰਾਜ ਜੀ ਕਹਿੰਦੇ ਮੋਈ ਮਰੀ ਪਈ ਹੈ, ਮੋਈ ਪਈ ਹੈ। ਕਿਵੇਂ ਮੋਈ ਪਈ ਹੈ? ਝੂਠ ਦੇ ਧੰਦੇ ਦੇ ਵਿੱਚ ਲੱਗੀ। ਨਾਸਵਾਨ ਧੰਦੇ ਦੇ ਮੋਹ ਦੇ ਅੰਦਰ ਸਾਰੀ ਸ੍ਰਿਸ਼ਟੀ ਜਿਹੜੀ ਹੈ, ਸਾਰੀ ਲੋਕਾਈ ਜਿਹੜੀ ਹੈ, ਉਹ ਧੰਦੇ ਦਾ ਮੋਹ ਇਸ ਸਾਰੀ ਸ੍ਰਿਸ਼ਟੀ ਨੂੰ, ਸਾਰੀ ਲੋਕਾਈ ਨੂੰ ਵਿਆਪ ਰਿਹਾ। ਤੇ ਇਸ ਮਾਇਆ ਦੇ ਮੋਹ ਦੇ ਅੰਦਰ ਪਲਚ ਪਲਚ ਕੇ ਮੁੜ ਮੁੜ ਕੇ ਕਹਿੰਦੇ ਇਹ ਜਿਹੜੀ ਜੀਵ ਹੈ ਇਸਤਰੀ, ਇਹ ਫਸੀ ਹੋਈ ਹੈ ਤੇ ਮਰ ਕਿਵੇਂ ਰਹੀ? ਆਤਮਿਕ ਮੌਤ ਜਿਹੜੀ ਹੈ ਉਹ ਮਰ ਰਹੀ ਹੈ।
ਇਕਸ ਹਰ ਕੇ ਨਾਮ ਬਿਨਾ ਅੱਗੇ ਲਈਐ ਖੋਹੇ।
ਖੋਹੇ ਲਈਏ, ਅੱਗੇ ਖੋਹ ਜਾਂਦੇ ਨੇ, ਲੈ ਜਾਂਦੇ ਨੇ, ਅੱਗੇ ਪਹਿਲਾਂ ਹੀ ਖੋਹ ਲੈਂਦੇ ਨੇ। ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਦੇ ਸਿਮਰਨ ਤੋਂ ਬਿਨਾਂ ਜਿਤਨੇ ਵੀ ਕਰਮ ਜੀਵ ਕਰਦਾ ਹੈ, ਉਹ ਮਰਨ ਤੋਂ ਪਹਿਲਾਂ ਹੀ ਖੋਹ ਲਏ ਜਾਂਦੇ। ਭਾਵ ਉੱਚੇ ਆਤਮਿਕ ਜੀਵਨ ਜਿਹੜਾ ਹੈ, ਇਸ ਦੇ ਉੱਚੇ ਆਤਮਿਕ ਜੀਵਨ ਦਾ ਉਹ ਹਿੱਸਾ ਨਹੀਂ ਬਣਦਾ। ਪਵਿੱਤਰ ਬਚਨ ਮਹਾਰਾਜ ਸੱਚੇ ਪਾਤਸ਼ਾਹ ਦੇ ਬਾਣੀ ਦੇ ਅੰਦਰ ਨੇ, ਕਰਮ ਧਰਮ ਪਾਖੰਡ ਜੋ ਦਿਸੈ, ਤਿਨ ਜਮ ਜਾਗਾਤੀ ਲੁਟਹਿ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਵਿਅਰਥ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ।
ਦਇਓ ਵਿਸਾਰ ਵਿਗੂਚਨਾ, ਪ੍ਰਭ ਬਿਨ ਅਵਰ ਨਾ ਕੋਏ।
ਵਿਗੂਚਨਾ ਖੁਆਰ ਹੋ ਜਾਂਦਾ ਹੈ। ਕਿਵੇਂ ਖੁਆਰ ਹੁੰਦਾ ਹੈ? ਉਸ ਪਿਆਰੇ ਅਕਾਲ ਪੁਰਖ ਪਰਮੇਸ਼ਵਰ ਜੀ ਨੂੰ, ਪ੍ਰਭੂ ਜੀ ਨੂੰ, ਪਰਮਾਤਮਾ ਨੂੰ ਵਿਸਾਰ ਕੇ ਖੁਆਰੀ ਹੁੰਦੀ ਹੈ, ਕਿਉਂਕਿ ਪਰਮਾਤਮਾ ਤੋਂ ਬਿਨਾਂ ਹੋਰ ਇਸ ਜਿੰਦ ਦਾ ਕੋਈ ਸਾਥੀ ਨਹੀਂ ਬਣਦਾ। ਅੱਗੇ ਮਹਾਰਾਜ ਜੀ ਫਰਮਾਨ ਕਰਦੇ ਨੇ,
ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ।
ਪ੍ਰੀਤਮ ਯਾਨੀ ਪਰਮਾਤਮਾ ਚਰਨੀ, ਉਹਨਾਂ ਦੇ ਚਰਨਾਂ ਦੇ ਨਾਲ ਜਿਹੜੇ ਜੀਵ ਲੱਗੇ ਨੇ, ਸੋਏ ਜਿਹੜੀ ਉਹ ਸੋਭਾ ਨਿਰਮਲ ਉਹਦੀ ਜਿਹੜੀ ਹੈ, ਉਹ ਸੋਭਾ ਜਿਹੜੀ ਹੈ ਉਹ ਵਡਿਆਈ ਹੁੰਦੀ ਹੈ। ਉਹ ਇੱਥੇ ਵੀ ਸੋਭਾ ਹੁੰਦੀ ਹੈ ਤੇ ਪਰਲੋਕ ਦੇ ਵਿੱਚ ਵੀ ਸੋਭਾ ਹੁੰਦੀ ਹੈ, ਜਿਹੜੇ ਪਰਮਾਤਮਾ ਦੇ ਚਰਨਾਂ ਦੇ ਨਾਲ ਲੱਗੇ। ਕਿਉਂਕਿ ਉੱਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਇਹ ਫਰਮਾਨ ਕਰ ਦਿੱਤਾ ਹੈ, ਜਿਹੜੇ ਉਸ ਤੋਂ ਵਿਛੜੇ ਹੋਏ ਨੇ, ਮੋਹ ਮਾਇਆ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਬਾਰੇ ਉੱਪਰ ਫਰਮਾਨ ਕੀਤਾ ਹੈ। ਹੁਣ ਜਿਹੜੇ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਬਾਤ ਮਹਾਰਾਜ ਸੱਚੇ ਪਾਤਸ਼ਾਹ ਇਸ ਪਵਿੱਤਰ ਬਾਣੀ ਦੇ ਅੰਦਰ ਕਰਦੇ ਨੇ ਕਿ ਜਿਹੜੇ ਪਰਮਾਤਮਾ ਦੇ ਜਿਹੜੇ ਚਰਨਾਂ ਦੇ ਨਾਲ ਜੁੜੇ ਹੋਏ ਨੇ, ਲੱਗੇ ਹੋਏ ਨੇ, ਉਹਨਾਂ ਦੀ ਵਡਿਆਈ ਹੁੰਦੀ ਹੈ, ਲੋਕ ਅਤੇ ਪਰਲੋਕ ਦੇ ਵਿੱਚ ਸੋਭਾ ਹੁੰਦੀ ਹੈ।
ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ।
ਪੰਚਮ ਗੁਰਦੇਵ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਹੇ ਪ੍ਰਮਾਤਮਾ ਜੀ, ਹੇ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਮੈਨੂੰ ਮਿਲੋ, ਮੈਨੂੰ ਪ੍ਰਾਪਤ ਹੋ। ਪ੍ਰਾਪਤ ਦੇ ਵਿਦਵਾਨਾਂ ਨੇ ਲੱਖ ਲੱਖ ਅਲੱਗ ਅਲੱਗ ਤਰ੍ਹਾਂ ਜਿਹੜੇ ਨੇ ਉਹ ਅਰਥ ਵੀ ਕੀਤੇ ਨੇ। ਪਰਾ ਜਮਾ ਪਤ, ਪਾਤਸ਼ਾਹ ਜੀ ਮੈਨੂੰ ਪਤ ਅਤੇ ਅਪਤ ਤੋਂ ਉੱਪਰ ਉਠਾ ਦਿਓ। ਜਾਂ ਇਸ ਤਰ੍ਹਾਂ ਵੀ ਅਰਥ ਕੀਤੇ ਨੇ, ਪਰਾ ਪਤ ਕਹਿੰਦੇ ਬਹੁਤੀ ਜਿਹੜੀ ਵਡਿਆਈ, ਇੱਜ਼ਤ, ਮਾਣ ਮਿਲੇ ਮਹਾਰਾਜ ਸੱਚੇ ਪਾਤਸ਼ਾਹ, ਉਹ ਪਰਮੇਸ਼ਵਰ ਜੇ ਮਿਲ ਗਿਆ ਫਿਰ ਸਾਰੀਆਂ ਵਡਿਆਈਆਂ ਹੀ ਮਿਲ ਜਾਣੀਆਂ। ਮਹਾਰਾਜ ਜੀ ਕਹਿੰਦੇ ਨੇ, ਪਰ ਪਾਤਸ਼ਾਹ ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਬੇਨਤੀ ਹੈ, ਮੇਰੀ ਜੋਦੜੀ ਹੈ, ਮੇਰੀ ਪ੍ਰਾਰਥਨਾ ਹੈ, ਮੇਰੀ ਅਰਦਾਸ ਹੈ ਦਾਤਾ ਜੀ, ਪ੍ਰਭੂ ਜੀ, ਪਰਮੇਸ਼ਵਰ ਜੀ, ਮੈਨੂੰ ਤੁਹਾਡਾ ਮਿਲਾਪ ਨਸੀਬ ਹੋਵੇ, ਤੁਸੀਂ ਮੈਨੂੰ ਮਿਲ ਜਾਓ ਦਾਤਾ ਜੀ।
ਵੈਸਾਖ ਸੁਹਾਵਾ ਤਾਂ ਲਗੈ, ਜਾਂ ਸੰਤ ਭੇਟੈ ਹਰ ਸੋਏ।
ਹੁਣ ਵਿਸਾਖ ਦਾ ਮਹੀਨਾ ਸੁਹਾਵਾ ਸੋਹਣਾ ਕਿਹਨਾਂ ਨੂੰ ਲੱਗਦਾ ਹੈ? ਜਿਨ੍ਹਾਂ ਨੂੰ ਸੰਤ ਹਰੀ, ਸੰਤ ਪਰਮੇਸ਼ਵਰ ਸੰਤ ਮਿਲ ਗਿਆ, ਪਰਮਾਤਮਾ ਮਿਲ ਗਿਆ, ਜਿਹੜਾ ਭੇਟੈ ਮਿਲ ਪਏ ਨੇ, ਜਿਨ੍ਹਾਂ ਨੂੰ ਮਿਲ ਗਿਆ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਮਿਲ ਗਏ ਨੇ, ਉਹਨਾਂ ਨੂੰ ਜਿਹੜਾ ਵਿਸਾਖ ਦਾ ਮਹੀਨਾ ਸੋਹਣਾ ਲੱਗਦਾ ਹੈ। ਇਸ ਮਹੀਨੇ ਦੇ ਅੰਦਰ ਗੁਰਦੇਵ ਆਰੰਭ ਦੇ ਅੰਦਰ ਇਹ ਫਰਮਾਨ ਕਰਦੇ ਨੇ, ਜਿਹੜੀਆਂ ਉਸ ਤੋਂ ਵਿਛੜੀਆਂ ਹੋਈਆਂ ਨੇ, ਵਾਂਢੀਆਂ ਹੋਈਆਂ ਨੇ, ਟੁੱਟੀਆਂ ਹੋਈਆਂ ਨੇ, ਪ੍ਰੇਮ ਜਿਨ੍ਹਾਂ ਦੇ ਪ੍ਰਤੀ, ਪਿਆਰ ਜਿਨ੍ਹਾਂ ਦੇ ਅੰਦਰ ਉਸ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ ਨਹੀਂ, ਉਹਨਾਂ ਨੂੰ ਧੀਰਜ ਕਿਵੇਂ ਆਵੇ? ਉਹਨਾਂ ਨੂੰ ਦੁੱਖ ਪ੍ਰਾਪਤ ਹੁੰਦੇ ਨੇ, ਦੁੱਖ ਹੀ ਮਿਲਦੇ ਨੇ। ਜਿਹੜੀਆਂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੀਆਂ ਨੇ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਵਿਸਾਖ ਦਾ ਮਹੀਨਾ ਸੋਹਣਾ ਲੱਗਦਾ ਹੈ, ਸੋਭਨੀਕ ਲੱਗਦਾ ਹੈ, ਸੁੰਦਰ ਲੱਗਦਾ ਹੈ। ਤੋ ਵਿਸਾਖੀ ਦੇ ਅੱਜ ਦੇ ਦਿਨ ਬੜੀਆਂ ਇਤਿਹਾਸਕ ਘਟਨਾਵਾਂ ਨੇ, ਪਰ ਜੋ ਖਾਲਸਾ ਪ੍ਰਗਟ ਦਿਵਸ ਹੈ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਖਾਲਸੇ ਨੂੰ ਪ੍ਰਗਟ ਕਰਕੇ ਇਸ ਜੀਵ ਨੂੰ ਉਹ ਅੰਮ੍ਰਿਤ ਮਹਾਰਾਜ ਸੱਚੇ ਪਾਤਸ਼ਾਹ ਨੇ ਦਾਤ ਅੰਮ੍ਰਿਤ ਦੀ ਜਿਹੜੀ ਹੈ ਉਹ ਪਿਲਾਈ, ਜੋ ਪੰਜ ਪਿਆਰੇ ਸਾਜੇ ਨੇ, ਦਾਤਾਰ ਸੱਚੇ ਪਾਤਸ਼ਾਹ ਜੀ ਨੇ ਦਇਆ ਮਇਆ ਕੀਤੀ ਹੈ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਸੱਚੇ ਪਾਤਸ਼ਾਹ, ਕਿਉਂਕਿ ਮਹਾਰਾਜ ਜੀ ਫਰਮਾਨ ਕਰਦੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਪਰਮਾਤਮਾ ਦੀ ਮੌਜ ਨਾਲ ਪ੍ਰਗਟ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ। ਸੋ ਉਸ ਖਾਲਸਾ ਪ੍ਰਗਟ ਦਿਵਸ ਦੀਆਂ ਸੰਗਤਾਂ ਨੂੰ ਅਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਬੇਅੰਤ ਬੇਅੰਤ ਗਲਤੀਆਂ, ਤਰੁੱਟੀਆਂ, ਬੇਅਦਬੀਆਂ ਹੋ ਜਾਂਦੀਆਂ ਨੇ। ਗੁਰੂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣਹਾਰ ਨੇ, ਗੁਰੂ ਕੀ ਸੰਗਤ ਭੁੱਲਾਂ ਚੁੱਕਾਂ ਦੀ ਮੁਆਫੀ ਬਖਸ਼ਣੀ ਜੀ। ਆਓ ਆਖਰੀ ਤੁਕਾਂ ਪੜ੍ਹ ਕੇ ਆਪਾਂ ਸਮਾਪਤੀ ਕਰਦੇ ਹਾਂ ਜੀ।
ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੈ ਹਰ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।